ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬ ਹਰ ਸੰਗਤ ਜੀਓ, ਗਿਆਰਾਂ ਫੱਗਣ ਦੇ ਅੱਜ ਦਿਵਸ ਦੀਆਂ ਸਰਬ ਹਰ ਸੰਗਤ ਨੂੰ ਕੋਟਨ ਕੋਟ ਵਾਰ ਵਧਾਈਆਂ। ਹਰ ਭਗਤ ਦਵਾਰ ਜੇਠੂਵਾਲ ਆਪਾਂ ਪਹੁੰਚ ਚੁੱਕੇ ਹਾਂ। ਲੰਗਰ ਦੇ ਵਿੱਚ ਦੁੱਧ ਪਕੌੜੇ ਚੱਲ ਰਹੇ ਨੇ। ਜੂਸ ਵਾਸਤੇ ਭੈਣਾਂ ਵੱਲੋਂ ਬੜੇ ਪਿਆਰ ਦੇ ਨਾਲ ਤਿਆਰੀ ਕੀਤੀ ਜਾ ਰਹੀ ਹੈ। ਸਪੈਸ਼ਲ ਵੀਰ ਜੰਮੂ ਤੋਂ ਜੂਸਰ ਵਾਲੀਆਂ ਮਸ਼ੀਨਾਂ ਲੈ ਕੇ ਆਏ ਨੇ। ਗੁਰਸਿੱਖ ਵੀਰ ਭੈਣਾਂ ਬੜੇ ਪਿਆਰ ਦੇ ਨਾਲ ਜੂਸ ਦੀ ਤਿਆਰੀ ਕਰ ਰਹੇ ਨੇ ਹਰ ਸੰਗਤ ਨੂੰ ਪਿਆਉਣ ਵਾਸਤੇ। ਇੱਥੇ ਗੁਰਸਿੱਖ ਵੀਰ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਹਰ ਸੰਗਤ ਜੀਓ, ਜੂਸ ਨੂੰ ਜਕਾਰੇ ਲੱਗ ਚੁੱਕੇ ਨੇ। ਗੁਰਸਿੱਖ ਵੀਰ ਬੜੇ ਪਿਆਰ ਦੇ ਨਾਲ ਸੰਗਤ ਦੇ ਵਿੱਚ ਜੂਸ ਵਰਤਾ ਰਹੇ ਨੇ। ਬਿਲਕੁਲ ਫਰੈਸ਼ ਜੂਸ ਜਿਹੜਾ ਵਾ ਉਹ ਸੰਗਤਾਂ ਨੂੰ ਪਿਆਇਆ ਜਾ ਰਿਹਾ। ਅੱਜ ਗਿਆਰਾਂ ਫੱਗਣ ਦਾ ਦਿਵਸ ਆ। ਹੁਮ ਹੁਮਾ ਕੇ ਸੰਗਤਾਂ ਜੰਮੂ ਤੋਂ ਵੀ ਇੱਥੇ ਪਹੁੰਚੀਆਂ ਨੇ। ਸਾਰੇ ਇਲਾਕਿਆਂ ਤੋਂ ਸੰਗਤਾਂ ਬੜੇ ਪਿਆਰ ਨਾਲ। ਅੱਜ ਦਾ ਉਹ ਦਿਵਸ ਜਿਹੜਾ ਗਿਆਰਾਂ ਫੱਗਣ ਦਾ, ਇੱਕ ਦਾ ਇੱਕ ਦੇ ਨਾਲ ਮੇਲ, ਪਰਮੇਸ਼ਰ ਦੀ ਰਹਿਮਤ, ਬੜੀ ਵੱਡੀ ਦਾਤ ਪਰਮੇਸ਼ਰ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਹੁਣ ਆਪਾਂ ਲੰਗਰ ਦੇ ਵਿੱਚ ਚੱਲਦੇ ਹਾਂ। ਲਾਂਗਰੀ ਵੀਰ ਵੀਰਾਂ ਵੱਲੋਂ ਅੱਜ ਜਲੇਬ ਕੱਢੇ ਜਾ ਰਹੇ ਨੇ। ਛੋਟੇ ਛੋਟੇ ਬੱਚੇ ਵੀ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਬੜੇ ਪਿਆਰ ਦੇ ਨਾਲ ਦੇਖੋ ਜਲੇਬੀਆਂ ਕੱਢ ਰਹੇ ਨੇ ਛੋਟੇ ਬੱਚੇ ਵੀ ਵੀਰ। ਇਹ ਅੱਜ ਅਲੌਕਿਕ ਦ੍ਰਿਸ਼, ਹਰ ਸੰਗਤ ਦਾ ਵਿਸ਼ਾਲ ਇਕੱਠ ਆਪ ਸਭ ਵੇਖ ਸਕਦੇ ਜੋ। ਹਰ ਸੰਗਤ ਜੀਓ, ਇਹ ਕਮਰਾ ਵੀਰ ਜੀ ਦਾ ਦੇਖੋ, ਹਰ ਸੰਗਤ ਨੇ, ਵੀਰਾਂ ਨੇ ਕਿੰਨੇ ਪਿਆਰ ਦੇ ਨਾਲ ਫੁੱਲਾਂ ਦੇ ਨਾਲ ਜਿਹੜਾ ਉਹ ਉਹ ਰਸਤਾ ਬਣਾਇਆ ਹੋਇਆ, ਸਜਾਇਆ ਹੋਇਆ ਵਾ। ਬੜਾ ਸੁਹਾਵਣਾ ਸਮਾਂ, ਇੱਕ ਵੱਖਰਾ ਹੀ ਨਜ਼ਾਰਾ ਜਿਹੜਾ ਉਹ ਪੇਸ਼ ਕੀਤਾ ਗਿਆ ਹਰ ਸੰਗਤ ਵੱਲੋਂ। ਕਿੰਨੇ ਪਿਆਰ ਦੇ ਨਾਲ ਇਸ ਰੂਮ ਨੂੰ ਸਜਾਇਆ ਗਿਆ ਵਾ। ਇੰਜ ਲੱਗਦਾ ਕਿ ਸਮਾਂ ਵੀ ਇਸ ਸਮੇਂ ਨੂੰ ਵੇਖ ਕੇ ਅਸ਼ ਅਸ਼ ਕਰ ਰਿਹਾ ਹੋਵੇ। ਪਰਮੇਸ਼ਰ ਦੀ ਰਹਿਮਤ, ਫੁੱਲਾਂ ਦੀ ਸਜਾਵਟ,
ਵੀਰ ਜੀ, ਆਹ ਅੱਖਾਂ ਤੇ ਲੱਕਮੀ ਨਹੀਂ ਜਾਂਦੀਆਂ, ਖਾਰਸ਼ ਦੇ ਨਹੀਂ ਜਾਂਦੀਆਂ। ਸਿਟਰਾਜ਼ੀਨ ਡੈਡੀ ਬਾਕੀ ਨੂੰ ਲੈ ਦੇਣੀ ਹੈ ਜੀ ਆਪਾਂ, ਉਹਦੇ ਨਾਲ ਘਟੀ ਆ ਪਰ ਗਈ ਨਹੀਂ ਹੈਗੀ।
ਹਰ ਸੰਗਤ ਭੈਣਾਂ ਖੁਸ਼ੀ ਦੇ ਵਿੱਚ ਬੋਲੀਆਂ ਪਾ ਰਹੀਆਂ ਨੇ, ਗਿੱਧਾ ਪਾ ਰਹੀਆਂ ਨੇ ਅੱਜ ਦੇ ਦਿਵਸ ਨੂੰ ਹੋਰ ਸੁਹਾਵਣਾ ਬਣਾਉਣ ਵਾਸਤੇ।
ਉਹ ਤੇ ਰਾਤ ਨੂੰ ਨਹੀਂ ਸਿਟਰਾਜ਼ੀਨ ਆਪਾਂ ਰਾਤ ਹੋ ਗਈ ਆ।
ਇਸ ਰੂਮ ਨੂੰ ਜਿੱਥੇ ਵੀਰ ਜੀ ਹੁਣ ਕੁਝ ਸਮੇਂ ਦੇ ਵਿੱਚ ਹੀ ਆਣ ਕੇ ਬੈਠਣਗੇ ਤੇ ਹਰ ਸੰਗਤ ਅੱਜ ਦੇ ਦਿਵਸ ਦੀਆਂ ਵਧਾਈਆਂ ਦੇਣਗੇ ਤੇ ਵੀਰ ਜੀ ਦੇ ਦਰਸ਼ਨ ਕਰਨਗੇ। ਇਹ ਹਰ ਸੰਗਤ ਵੱਲੋਂ ਫੁੱਲਾਂ ਦੇ ਗੁਲਦਸਤੇ ਜਿਹੜੇ ਨੇ ਅੱਜ ਦੇ ਦਿਵਸ ਦੇ ਅਕਾਲ ਪੁਰਖ ਨੂੰ ਵਧਾਈਆਂ ਦੇ ਕੇ ਉਸ ਦੇ ਸੁੱਤ ਦੁਲਾਰੇ ਦੀਆਂ ਵਧਾਈਆਂ, ਜਨਮ ਦਿਵਸ ਦੀਆਂ ਵਧਾਈਆਂ, ਗਿਆਰਾਂ ਫੱਗਣ ਦੀਆਂ ਵਧਾਈਆਂ ਜਿਹੜੀਆਂ ਨੇ ਉਹ ਹਰ ਸੰਗਤ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਕਿਸ ਤਰ੍ਹਾਂ ਵੀਰਾਂ ਨੇ ਸੁੰਦਰ ਲਿਖਾਈ ਕੀਤੀ ਹੈ।
ਵੀਰ ਜੀ
ਬੈਠੇ ਨੇ ਤੇ ਹਰ ਸੰਗਤ ਉਹਨਾਂ ਨੂੰ ਗਿਆਰਾਂ ਫੱਗਣ ਦੀਆਂ ਵਧਾਈਆਂ ਫੁੱਲ ਭੇਂਟ ਕਰਕੇ, ਜਿਹੜੇ ਉਹ ਗੁਰਸਿੱਖ ਦੂਰਾਂ ਦੂਰਾਂ ਤੋਂ ਆਏ ਨੇ ਉਹ ਫੁੱਲ ਭੇਂਟ ਕਰਕੇ ਵੀਰ ਜੀ ਨੂੰ ਅੱਜ ਦੇ ਗਿਆਰਾਂ ਫੱਗਣ ਦੇ ਦਿਵਸ ਦੀਆਂ ਵਧਾਈਆਂ ਦੇ ਰਹੇ ਨੇ। ਔਰ ਇਸ ਸਮੇਂ ਨੂੰ ਇੱਕ ਯਾਦਗਾਰੀ ਬਣਾਉਣ ਵਾਸਤੇ ਯਾਦਗਾਰੀ ਆਪਣੀਆਂ ਉਹ ਤਸਵੀਰਾਂ ਨਾਲ ਖਿਚਵਾ ਰਹੇ ਨੇ। ਦੇਖੋ, ਇਹ ਬੱਚੇ ਕੀ, ਬਿਰਧ ਕੀ, ਬਾਲ ਕੀ, ਸਾਰੇ ਹੀ ਛੋਟੇ ਛੋਟੇ ਬੱਚੇ ਵੀ ਉਹ ਗਿਆਰਾਂ ਫੱਗਣ ਦਾ ਦਿਵਸ ਜਿਹੜਾ ਵਾ ਉਹ ਮਨਾਉਣ ਵਾਸਤੇ ਅੱਜ ਹਰ ਭਗਤ ਦਵਾਰ ਜੇਠੂਵਾਲ ਇਕੱਤਰ ਹੋਏ ਨੇ। ਛੋਟੇ ਛੋਟੇ ਬੱਚੇ ਜਿਹੜੇ ਉਹ ਯਾਦਗਾਰੀ ਆਪਣੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਡੇ ਸਤਿਕਾਰਯੋਗ ਵੀਰ ਸਰਜੀਤ ਸਿੰਘ ਸਰਜੀਤ ਜੀ ਦੇ ਨਾਲ ਉਹ ਖਿਚਵਾ ਰਹੇ ਨੇ। ਬੜਾ ਅਲੌਕਿਕ ਜਿਹਾ ਦ੍ਰਿਸ਼ ਬਣਿਆ ਹੋਇਆ ਵਾ। ਬੜੀ ਪਰਮਾਤਮਾ ਨੇ ਜਿਹੜੀ ਇਹ ਰਹਿਮਤ ਕੀਤੀ ਹੋਈ ਆ ਕਿ ਸਾਨੂੰ ਵੀਰ ਦੀ ਜਿਹੜੀ ਇਹ ਦਾਤ ਪਰਮੇਸ਼ਰ ਨੇ ਇਹ ਬਖਸ਼ਿਸ਼ ਕੀਤੀ ਹੋਈ ਸਾਡੇ ਵਾਸਤੇ। ਸੋ ਬਹੁਤ ਸੁਹਾਵਣਾ ਸਮਾਂ, ਦੂਰਾਂ ਦੂਰਾਂ ਤੋਂ ਸਰਬ ਹਰ ਸੰਗਤ ਆਈ ਹੋਈ ਹੈ ਤੇ ਇਸ ਦਿਵਸ ਦੀਆਂ ਜਿਹੜੀਆਂ ਨੇ ਉਹ ਖੁਸ਼ੀਆਂ ਮਨਾ ਰਹੇ ਨੇ ਸਰਬ ਹਰ ਸੰਗਤ ਜੀ।
ਇਹ ਉਹ ਕਮਰਾ ਬੜੇ ਪਿਆਰ ਦੇ ਨਾਲ ਜਿਹੜਾ ਵਾ ਗੁਰਸਿੱਖ ਵੀਰਾਂ ਵੱਲੋਂ, ਭੈਣਾਂ ਵੱਲੋਂ ਦੇਖੋ ਕਿਸ ਤਰ੍ਹਾਂ ਜਿਹੜਾ ਵਾ ਇਹ ਸਜਾਇਆ ਗਿਆ ਵਾ ਰੂਮ। ਹਰ ਸੰਗਤ ਨੇ ਬੜੇ ਜਿਹੜੇ ਆਪਣੀ ਸੁੰਦਰ ਲਿਖਾਈ ਨੂੰ ਜਿਹੜੀ ਆ ਉਹ ਚਾਰਟ ਦੇ ਉੱਤੇ ਜਿਹੜਾ ਵਾ ਉਹ ਕਿੰਨੇ ਸੋਹਣੇ ਢੰਗ ਦੇ ਨਾਲ ਲਿਖਿਆ ਹੋਇਆ ਵਾ, ਜਿਵੇਂ ਐਂ ਲੱਗਦਾ ਕਿ ਮੋਤੀ ਪਰੋਏ ਨੇ, ਜਿਵੇਂ ਪ੍ਰਿੰਟ ਕੀਤਾ ਹੋਇਆ ਵਾ। ਸੋ ਬੜੀ ਰਹਿਮਤ ਆ, ਕਿੰਨੇ ਪਿਆਰ ਦੇ ਨਾਲ ਹਰ ਸੰਗਤ ਜਿਹੜੀ ਇਸ ਦਿਨ ਦੀਆਂ ਸਾਰਾ ਸਾਲ ਇੰਤਜ਼ਾਰ ਕਰਦੀਆਂ ਤੇ ਇਸ ਦਿਨ ਨੂੰ ਮਨਾਉਣ ਵਾਸਤੇ ਕਿਸ ਤਰ੍ਹਾਂ ਸੰਗਤਾਂ ਦੂਰੋਂ ਦੂਰੋਂ ਤੋਂ ਚੱਲ ਕੇ ਆਉਂਦੀਆਂ ਨੇ। ਸੋ ਬਹੁਤ ਸੋਹਣਾ ਕਮਰਾ ਵੀ ਸਜਾਇਆ ਆ, ਪਿੱਛੇ ਲਾਈਨਾਂ ਲਿਖੀਆਂ ਜਿਹੜੀਆਂ ਨੇ ਅਕਾਲ ਪੁਰਖ ਨੂੰ ਅੱਜ ਦੇ ਦਿਵਸ ਦੀਆਂ ਵਧਾਈਆਂ ਬਾਰੇ ਅਤੇ ਹਰ ਬਾਣੀ ਬਾਰੇ, ਕਿਉਂਕਿ ਮੈਂ ਇਹ ਗੱਲ ਜ਼ਰੂਰ ਦੱਸਣੀ ਚਾਹੁੰਦਾ ਕਿ ਗਿਆਰਾਂ ਫੱਗਣ ਦਾ ਦਿਵਸ ਜਿਹੜਾ ਸੱਚੇ ਪਾਤਸ਼ਾਹ ਜੀ ਨੇ ਆਪ ਮਨਾਇਆ ਸੀ। ਚੌਵੀਆਂ ਗ੍ਰੰਥਾਂ ਦੇ ਵਿੱਚ ਗਿਆਰਾਂ ਫੱਗਣ ਦਾ ਵੇਰਵਾ ਬਹੁਤ ਵਾਰ ਵੇਖਣ ਨੂੰ ਮਿਲਦਾ ਵਾ, ਜਿਹੜਾ ਪਰਮੇਸ਼ਰ ਨੇ ਇਹ ਹਰ ਬਾਣੀ ਦੇ ਵਿੱਚ ਇਹ ਗਿਆਰਾਂ ਫੱਗਣ ਦਾ ਜਿਹੜਾ ਦਿਵਸ ਮਨਾਇਆ ਗਿਆ ਵਾ। ਹਰ ਬਾਣੀ ਆਪ ਸਰਵਣ ਕਰਦੇ ਜੋ। ਅੱਜ ਹਰ ਬਾਣੀ ਪੜ੍ਹੀ ਵੀ ਜਾਵੇਗੀ ਦਰਬਾਰ ਦੇ ਵਿੱਚ, ਵਿਹਾਰ ਚੱਲ ਰਿਹਾ ਵਾ। ਗੁਰਸਿੱਖ ਵੀਰ ਅੱਜ ਦੇ ਲੇਖ ਨੂੰ ਜਿਹੜਾ ਨੇ ਉਹ ਸੰਗਤਾਂ ਦੇ ਨਾਲ ਹਰ ਭਗਤ ਦਵਾਰ ਅੰਦਰ ਸੰਬੋਧਨ ਕਰ ਰਹੇ ਨੇ। ਸੋ ਅੱਜ ਦਾ ਸਮਾਂ ਯਾਦਗਾਰੀ ਬਣਾਉਣ ਵਾਸਤੇ ਛੋਟੇ ਬੱਚੇ, ਵੀਰ, ਬਜ਼ੁਰਗ, ਭੈਣਾਂ ਆਪਣੀਆਂ ਯਾਦਗਾਰੀ ਤਸਵੀਰਾਂ ਖਿਚਵਾ ਰਹੇ ਨੇ।
ਸੰਗਤ ਜੀ ਆਜੋ ਫਟਾਫਟ, ਨਮਸਕਾਰ ਕਰਕੇ ਜਾਓ। ਆਜੋ ਭੈਣੋ ਆਜੋ।
ਅੱਜ ਦਿਓ ਵਧਾਈਆਂ ਜੀ ਪੁਰਖ ਅਕਾਲ ਨੂੰ, ਅੱਜ ਦਿਓ ਵਧਾਈਆਂ ਜੀ ਪੁਰਖ ਅਕਾਲ ਨੂੰ। ਸਾਰੇ ਬੋਲੋ।
ਅੱਜ ਦਿਓ ਵਧਾਈਆਂ ਜੀ ਪੁਰਖ ਅਕਾਲ ਨੂੰ, ਅੱਜ ਦਿਓ ਵਧਾਈਆਂ ਜੀ ਪੁਰਖ ਅਕਾਲ ਨੂੰ।
ਅੱਜ ਜਨਮ ਦਿਹਾੜਾ ਜੀ ਪੁਰਖ ਅਕਾਲ ਦੇ ਸੁੱਤ ਦੁਲਾਰੇ ਦਾ, ਅੱਜ ਜਨਮ ਦਿਹਾੜਾ ਜੀ ਪੁਰਖ ਅਕਾਲ ਦੇ ਸੁੱਤ ਦੁਲਾਰੇ ਦਾ।
ਅੱਜ ਜਨਮ ਦਿਹਾੜਾ ਜੀ ਪੁਰਖ ਅਕਾਲ ਦੇ ਸੁੱਤ ਦੁਲਾਰੇ ਦਾ, ਅੱਜ ਜਨਮ ਦਿਹਾੜਾ ਜੀ ਪੁਰਖ ਅਕਾਲ ਦੇ ਸੁੱਤ ਦੁਲਾਰੇ ਦਾ।
ਜਨਮ ਦਿਹਾੜਾ ਜੀ ਸਾਹਿਬ ਦੇ ਹੀਰੇ, ਅੱਜ ਜਨਮ ਦਿਹਾੜਾ ਜੀ ਸਾਹਿਬ ਦੇ ਹੀਰੇ ਦਾ।
ਅੱਜ ਜਨਮ ਦਿਹਾੜਾ ਜੀ ਸਾਹਿਬ ਦੇ ਹੀਰੇ ਦਾ, ਅੱਜ ਜਨਮ ਦਿਹਾੜਾ ਜੀ ਸਾਹਿਬ ਦੇ ਹੀਰੇ ਦਾ।
ਜਨਮ ਦਿਹਾੜਾ ਜੀ ਸੰਗਤਾਂ ਦੇ ਵੀਰੇ ਦਾ, ਅੱਜ ਜਨਮ ਦਿਹਾੜਾ ਜੀ ਸੰਗਤਾਂ ਦੇ ਵੀਰੇ ਦਾ।
ਅੱਜ ਜਨਮ ਦਿਹਾੜਾ ਜੀ ਸੰਗਤਾਂ ਦੇ ਵੀਰੇ ਦਾ, ਅੱਜ ਜਨਮ ਦਿਹਾੜਾ ਜੀ ਸੰਗਤਾਂ ਦੇ ਵੀਰੇ ਦਾ।
ਹਾਂਜੀ ਹਰ ਸੰਗਤ ਜੀ, ਇਹ ਮੈਂ ਤੁਹਾਨੂੰ ਪੰਡਾਲ ਦੇ ਵਿੱਚ ਲੈ ਕੇ ਚੱਲਦਾ ਵਾਂ, ਜਿੱਥੇ ਵੀਰਾਂ ਵੱਲੋਂ ਤੇ ਭੈਣਾਂ ਵੱਲੋਂ ਜਿਹੜੀ ਅੱਜ ਰੰਗੋਲੀ ਸਜਾਈ ਗਈ ਆ, ਜਿਸ ਰਸਤੇ ਦੇ ਵਿੱਚ ਉਹ ਰਸਤਾ ਤਿਆਰ ਕੀਤਾ ਗਿਆ ਵਾ ਤੇ ਜਿੱਥੋਂ ਦੀ ਵੀਰ ਜੀ ਜਿਹੜੇ ਨੇ ਹੁਣੇ ਚੱਲ ਕੇ ਕੁਝ ਸਮੇਂ ਦੇ ਵਿੱਚ ਹੀ ਹਰਿ ਭਗਤ ਦਵਾਰ ਦੇ ਵਿੱਚ ਪਹੁੰਚਣਗੇ। ਤੇ ਇਹ ਉਹਦੇ ਥੋੜ੍ਹੇ ਥੋੜ੍ਹੇ ਵੇਖੋ ਰੰਗੋਲੀਆਂ ਕਿੰਨੇ ਪਿਆਰ ਦੇ ਨਾਲ ਵੀਰਾਂ ਨੇ, ਭੈਣਾਂ ਨੇ, ਛੋਟੇ ਬੱਚਿਆਂ ਨੇ, ਸਾਰਿਆਂ ਨੇ ਆਪੋ ਆਪਣਾ ਹਿੱਸਾ ਪਾਇਆ ਹੋਇਆ ਵਾ ਤੇ ਉਹਨਾਂ ਨੇ ਰੰਗੋਲੀਆਂ ਤਿਆਰ ਕੀਤੀਆਂ ਨੇ, ਮੋਰ ਬਣਾਏ ਗਏ ਨੇ, ਕਿਤੇ ਤਿਤਲੀਆਂ ਬਣਾਈ ਗਏ ਨੇ, ਗੁਬਾਰੇ ਫੈਲਾ ਕੇ ਇਸ ਰਸਤੇ ਨੂੰ ਜਿਹੜਾ ਵਾ ਸ਼ਿੰਗਾਰਿਆ ਗਿਆ ਵਾ। ਇਹ ਰਸਤੇ ਦੇ ਵਿੱਚ ਇੱਕ ਪੜਾਅ ਵਾ ਜਿੱਥੇ ਵੀਰ ਜੀ ਦੀ, ਭੈਣ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਸਾਹਿਬਜ਼ਾਦਾ ਵੀਰ ਸੁਰਜੀਤ ਸਿੰਘ ਸੁਰਜੀਤ, ਸਾਹਿਬਜ਼ਾਦਾ ਵੀਰ ਅਮਰਜੀਤ ਸਿੰਘ ਅਮਰ ਤੇ ਸਾਹਿਬਜ਼ਾਦਾ ਵੀਰ ਮਨਜੀਤ ਸਿੰਘ ਜੀ ਤੇ ਵੀਰ ਜਗਜੀਤ ਸਿੰਘ ਜੀ ਤੇ ਬੂਆ ਜੀ ਦੀਆਂ ਤਸਵੀਰਾਂ ਜਿਹੜੀਆਂ ਲੱਗੀਆਂ ਨੇ। ਇਹ ਇੱਕ ਪੜਾਅ ਵਾ ਤੇ ਆਓ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਇਸ ਰਸਤੇ ਦੇ ਥਾਣੀ ਜਿਹੜਾ ਇਹ ਰਸਤਾ ਤਿਆਰ ਕੀਤਾ ਗਿਆ, ਇਹ ਵੀ ਵੀਰਾਂ ਵੱਲੋਂ ਗਿਆਰਾਂ ਫੱਗਣ ਦਾ ਦਿਵਸ ਜਿਹੜਾ ਫੁੱਲਾਂ ਦੇ ਨਾਲ ਲਿਖਿਆ ਗਿਆ ਤੇ ਇਹ ਉਸ ਯਾਦਗਾਰੀ ਤਸਵੀਰਾਂ ਬਣਾਈਆਂ ਹੋਈਆਂ ਨੇ ਜਦੋਂ ਸੱਚੇ ਪਾਤਸ਼ਾਹ ਜੀ ਨੇ ਵਿਦੇਸ਼ ਯਾਤਰਾ ਕੀਤੀ ਸੀ ਤੇ ਉਹਨਾਂ ਦੇ ਜਿੱਥੇ ਜਿੱਥੇ ਵੀ ਪੜਾਅ ਹੋਏ ਸੀ, ਜਿੱਥੇ ਜਿੱਥੇ ਉਹ ਰੁਕੇ ਸੀ, ਠਹਿਰੇ ਸੀ, ਉਹ ਹਰ ਬਾਣੀ ਦੀਆਂ ਲਾਈਨਾਂ ਤੇ ਉਸ ਜਗ੍ਹਾ ਦਾ ਨਾਂ ਜਿਹੜਾ ਨੇ ਵੀਰਾਂ ਨੇ ਦੇਖੋ ਕਿੰਨੀ ਮਿਹਨਤ ਲਾਈ ਆ, ਛੋਟੀਆਂ ਛੋਟੀਆਂ ਚਿੱਟਾਂ ਤੇ ਨਾਲ ਉਹਨਾਂ ਨੇ ਤਸਵੀਰਾਂ ਲਾ ਕੇ ਇਹ ਲੁਧਿਆਣਾ ਹਰ ਸੰਗਤ ਨੇ ਬੜੇ ਪਿਆਰ ਦੇ ਨਾਲ ਤਿਆਰ ਕੀਤਾ ਹੋਇਆ ਵਾ। ਇਹ ਤੁਸੀਂ ਵੇਖ ਸਕਦੇ ਜੋ। ਇਹ ਵੱਡੀ ਗੱਲ ਹੈ ਕਿ ਹਰ ਵਾਰੀ ਹਰ ਗਿਆਰਾਂ ਫੱਗਣ ਤੇ ਵੀਰ ਜੀ ਇਹ ਸਾਰੇ ਵੀਰ ਜਿਹੜੇ ਭੈਣਾਂ ਨੇ ਉਹ ਇਹੋ ਜਿਹੀ ਕੋਈ ਯਾਦਗਾਰੀਆਂ ਚੀਜ਼ਾਂ ਤਿਆਰ ਕਰਦੇ ਨੇ। ਇਹ ਰੰਗੋਲੀ ਤਿਆਰ ਕੀਤੀ ਗਈ ਹੋਈ ਹੈ ਬਿਲਕੁਲ। ਇਹ ਉਹ ਰਸਤਾ ਜਿਹੜਾ ਤੁਸੀਂ ਆਪ ਵੇਖ ਸਕਦੇ ਜੋ। ਬਸ ਹੁਣ ਸਮੇਂ ਦਾ ਇੰਤਜ਼ਾਰ ਖਤਮ ਤੇ ਵੀਰ ਜੀ ਇਸੇ ਰਸਤੇ ਦੇ ਵਿੱਚ ਹੁਣੇ ਚੱਲ ਕੇ ਆਉਣਗੇ। ਹਾਂਜੀ, ਵੀਰ ਜੀ ਆ ਰਹੇ ਨੇ ਤੇ ਹੁਣ ਇਹ ਸਮੇਂ ਨੂੰ ਤੁਸੀਂ ਜਿਹੜਾ ਵਾ ਉਹ ਦੇਖੋ ਕਿ ਕਿੰਨਾ ਇਹ ਸੁਹਾਵਣਾ ਸਮਾਂ। ਅੱਜ ਅਰਸ਼ਾਂ ਦੇ ਤਾਰੇ ਵੀ ਜਿਹੜੇ ਚੱਲ ਕੇ ਨੇ ਉਹ ਵੀ ਇਸ ਸਮੇਂ ਨੂੰ ਜਿਹੜਾ ਵੇਖ ਰਹੇ ਨੇ। ਕਿੰਨਾ ਸਮਾਂ ਸੁਹਾਵਣਾ ਬਣਿਆ ਹੋਇਆ ਹੈ ਦੇਖੋ।
ਅੱਜ ਜਨਮ ਦਿਹਾੜਾ ਜੀ, ਅੱਜ ਜਨਮ ਦਿਹਾੜਾ ਜੀ, ਸਤਿਗੁਰ ਸੁੱਤ ਦੁਲਾਰੇ ਦਾ ਅੱਜ ਜਨਮ ਦਿਹਾੜਾ ਜੀ। ਇਸ ਪੜਾਅ ਦੇ ਉੱਤੇ ਜਿੱਥੇ ਉਹ ਜਗ੍ਹਾ ਬਣਾਈ ਗਈ ਆ, ਇਹ ਪਹਿਲਾ ਪੜਾਅ ਆ ਜਿੱਥੇ ਵੀਰ ਜੀ ਹੁਣੇ ਦੀਵੇ ਜਿਹੜੇ ਉਹ ਜਗਾਉਣਗੇ ਵੀਰ ਜੀ, ਭੂਆ ਜੀ।
ਥੋੜਾ ਜਿਹਾ ਐਂ ਕਰਕੇ ਲਓ।
ਤੇ ਇਸ ਪੜਾਅ ਤੋਂ ਫਿਰ ਆਪਾਂ ਅੱਗੇ ਲੈ ਕੇ ਚੱਲਾਂਗੇ ਆਪ ਜੀ ਨੂੰ।
ਪੁਰਖ ਅਕਾਲ ਨੂੰ, ਅੱਜ ਦਿਓ ਵਧਾਈਆਂ ਜੀ, ਪੁਰਖ ਅਕਾਲ ਨੂੰ,
ਹਾਂਜੀ ਹਰ ਸੰਗਤ ਜੀ, ਵੀਰ ਜੀ ਚੱਲ ਪਏ ਨੇ। ਇਹ ਰਸਤਾ ਇੰਨਾ ਸੁਹਾਵਣਾ ਸਮਾਂ ਬਣਿਆ, ਹਰ ਸੰਗਤ ਦਾ ਵਿਸ਼ਾਲ ਇਕੱਠ। ਇੱਧਰ ਵੀਰਾਂ ਵੱਲੋਂ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਆਪ ਨਜ਼ਾਰਾ ਸਰਬ ਹਰ ਸੰਗਤ ਜੀ, ਦੂਰ ਦੂਰ ਤੋਂ ਵਸਦੇ ਵੀਰੋ ਭੈਣੋ, ਇਸ ਨਜ਼ਾਰੇ ਨੂੰ ਵੇਖੋ ਤੇ ਇਸ ਨੂੰ ਇੱਕ ਯਾਦਗਾਰੀ ਲਮਹਿਆਂ ਦੇ ਵਿੱਚ ਤਬਦੀਲ ਕਰੋ।
ਇਸ ਧਾਰ ਦੇ ਤਹਿਤ ਆਪਾਂ ਉਸ ਮਾਲਕ ਦਾ ਇਹ ਅਨੋਖਾ ਗੱਲ ਹੈ, ਸਾਨੂੰ ਸਬਕ ਦਿੰਦਾ ਹੈ ਕਿ ਅਗਰ ਜੇ ਜ਼ਿੰਦਗੀ ਹੈ।
ਦੀ ਜੈ।